ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਹੋਰ ਸਾਰੇ ਭਰਾ ਠੀਕ ਠਾਕ? ਤੇ ਸ਼ੈੱਡ ਤੇ ਪਹੁੰਚੇ ਜੀ ਅੱਜ ਆਪਾਂ, ਤੇ ਬਹੁਤ ਲੰਮੇ ਸਮੇਂ ਤੇ ਵੀਡੀਓ ਨਹੀਂ ਪਾਈ ਹੈਗੀ, ਤੇ ਵੀਡੀਓ ਪਾਉਣੇ ਅੱਜ। ਤੇ ਇੱਕ ਤਰੀਕ ਨੂੰ ਸ਼ੈੱਡ ਵਿਹਲਾ ਹੋਇਆ ਸੀ, ਤੇ ਅੱਜ ਹੋ ਗਈ ਆਪਣੀ ਸਤਾਈ ਤਰੀਕ ਆ, ਤੇ ਸ਼ੈੱਡ ਹਜੇ ਵੀ ਵਿਹਲਾ ਹੀ ਆ। ਤੇ ਮੇਨ ਕੰਪਨੀਆਂ ਦਾ ਯਾਰ ਬੁਰਾ ਹਾਲ ਹੀ ਆ ਵੀ ਇੰਨੇ ਇੰਨੇ ਸ਼ੈੱਡ ਵਿਹਲੇ ਰੱਖ ਕੇ ਬਣਦਾ ਕੁਛ ਨਹੀਂ। ਜੇ ਆਪਾਂ ਸੋਚੀਏ, ਫੂਸ ਫਾਸ ਖੜਿਆ ਰੱਖਿਆ ਸੀ ਲਿਆ ਕੇ, ਬਾਕੀ ਸਾਰੀ ਤਿਆਰੀ ਵਾਰੀ ਆ। ਅੱਜ ਜਾਂ ਆਪਣਾ ਕੱਲ੍ਹ 'ਚ ਬੱਚਾ ਆ ਜਾਣਾਗਾ, ਤੇ ਪਾਈਪਾਂ ਵਗੈਰਾ ਸਾਰੀਆਂ ਕਲੀਨ ਕਰੀਆਂ ਪਈਆਂ ਨੇ, ਸਾਰੀ ਤਿਆਰੀ ਇੱਕਦਮ ਫਿੱਟ ਆ ਪੂਰੀ। ਤੇ ਬੰਦਾ ਆਪਣਾ ਕਰੀ ਜਾਂਦਾ ਬਰੂਡਿੰਗ ਬਰਾਡਿੰਗ ਤਿਆਰ ਇਹਦੀ ਆ। ਤੇ ਕਲੀ ਗੋਲੀ ਪੂਰੀ ਘੈਂਟ ਖੜਾਈ ਪਈ ਆ। ਫਾਰਮ ਇੱਦਾਂ ਚਿੱਟਾ ਚਿੱਟਾ ਕਰਕੇ ਰੱਖਿਆ ਕਰੋ ਸਾਰੇ ਭਰਾ, ਵੀ ਇਹਨਾਂ ਨਾਲ ਕੋਈ ਵਾਇਰਲ ਟਾਈਪ ਵਗੈਰਾ ਨਹੀਂ ਬਣਦਾ ਹੈਗਾ। ਤੇ ਸ਼ੈੱਡ ਨੂੰ ਕਲੀ ਕਰੀ ਸੀ ਆਪਾਂ ਅੰਦਰੋਂ ਸਾਰੇ ਨੂੰ, ਤੇ ਪੂਰਾ ਘੈਂਟ ਕਲੀਨ ਕਲੀਨ ਕਰਤਾ ਅੰਦਰੋਂ। ਤੇ ਸ਼ੈੱਡ 'ਚ ਅੱਜ ਆਪਾਂ ਕਰਾਂਗੇ ਇੱਕ ਧੂੰਆਂ, ਜਿਹੜਾ ਕੋਈ ਵਾਇਰਲ ਵਗੈਰਾ ਉਹ ਸਾਰਾ ਮਰ ਜੇ। ਦੇਖੋ ਜੀ, ਪੂਰਾ ਓਕੇ ਰਿਪੋਰਟ ਹੋਇਆ ਪਿਆ ਕੰਮ। ਕਰੀ ਜਾਂਦਾ ਬੰਦਾ ਤਿਆਰੀ। ਲਓ ਜੀ, ਸ਼ੈੱਡ ਦੀ ਤਿਆਰੀ ਵਿਆਰੀ ਹੋਈ ਜਾਂਦੀ ਆ, ਤੇ ਚਾਰ ਖਾਨਿਆਂ 'ਚ ਆਪਾਂ ਬੱਚਾ ਛੱਡ ਦੇਣਾ ਜਿਹੜਾ, ਤੇ ਤੇਰਾਂ ਫੁੱਟ ਖਾਨਾ ਵਾ ਜਿਹੜਾ ਇਹ ਆਪਣਾ ਇੱਕ ਹੈਗਾ। ਪੈੜ ਪੂੜ ਆਪਾਂ ਕਰ ਦੇਣੀ ਆ ਬੰਦ ਸਾਰੀ, ਪੱਲੀ ਪੁੱਲੀ ਲਾ ਕੇ ਘੈਂਟ ਤਰੀਕੇ ਨਾਲ। ਓਕੇ ਰਿਪੋਰਟ ਆ ਕੰਮ। ਜਿਹੜੀਆਂ ਅੱਜ ਲਾਈਟਾਂ ਵਗੈਰਾ ਆਪਾਂ ਜਿਹੜੀਆਂ ਜਗਦੀਆਂ ਕਰ ਦੇਣੀਆਂ ਨੇ ਸਾਰੀਆਂ ਅੱਜ ਇਹ ਬਰੂਡਿੰਗ 'ਚ, ਜਿਹੜੀਆਂ ਆਪਾਂ ਨੂੰ ਪੂਰੇ ਘੈਂਟ ਤਰੀਕੇ ਨਾਲ ਕੰਮ ਦੇਣ। ਇਹ ਲਾਈਆਂ ਹੋਈਆਂ ਨੇ ਜਿਹੜੀਆਂ ਆਪਣੀਆਂ ਪੰਜ ਛੇ ਛੇ ਛੇ, ਇੱਕ ਖਾਨੇ 'ਚ ਇੱਕ ਲਾਈਟ ਲਾਈ ਹੋਈ ਆ। ਇਹ ਆਪਣੇ ਟੰਗੀਆਂ ਪਈਆਂ ਸੀ ਹੁਣ ਗਰਮੀ ਕਰਕੇ, ਤੇ ਅੱਜ ਸਾਰੀ ਇਹਨਾਂ ਦੀ ਵਾਇਰਿੰਗ ਵਗੈਰਾ ਸਾਰੀ ਸੈੱਟ ਕਰਕੇ ਚੱਲਦੀਆਂ ਕਰ ਦੇਣੀਆਂ ਨੇ। ਇਹਨਾਂ ਦੀ ਪਰਫਾਰਮੈਂਸ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀ ਇਹਦੀ ਲਾਈਟਿੰਗ ਆ, ਇਹਦੀ ਹੀਟ ਆ ਹੈਲੋਜਨ ਲਾਈਟ ਦੀ, ਇਹ ਬਹੁਤ ਘੈਂਟ ਹੀਟ ਆ ਗਈ, ਬਹੁਤ ਹੀ ਵਧੀਆ। ਜੇ ਇੱਕ ਵਾਰਾਂ ਟੈਂਪਰੇਚਰ ਬਣਾ ਦਿਓ ਤੇ ਇਹ ਟੁੱਟਣ ਨਹੀਂ ਦਿੰਦੀਆਂ ਹੈਗੀਆਂ। ਤੇ ਬੱਚਾ ਵੀ ਚਾਨਣ 'ਤੇ ਇਹਦੇ ਵਧੀਆ ਫੀਡ ਫੂਡ ਖਾਂਦਾ ਗਾ। ਤੇ ਅੱਜ ਆਪਾਂ ਇਹਨਾਂ ਦੀ ਤਿਆਰੀ ਵਿਆਰੀ ਕਰ ਦਈਏ, ਇਹਨਾਂ ਨੂੰ ਵੀ ਕਰ ਦਈਏ ਤਿਆਰ, ਚੱਲਦੀਆਂ ਕਰ ਦਈਏ ਇਹਨਾਂ ਨੂੰ ਵੀ। ਤੇ ਜਿਹੜੀ ਪੈਡ ਵਗੈਰਾ ਵਾਲੀ ਮੋਟਰ ਮੂਟਰ ਆ, ਤੇ ਉਹ ਆਪਾਂ ਅੱਜ ਕੱਢ ਕੇ ਸਾਂਭ ਦੇਣੀ ਆ, ਕਿਉਂਕਿ ਹੁਣ ਜਿਹੜਾ ਮੌਸਮ ਆ ਗਿਆ, ਹੁਣ ਪੈਡ ਵਗੈਰਾ 'ਚ ਨਹੀਂ ਚੱਲਣੀ ਛੇ ਮਹੀਨੇ, ਤੇ ਛੇ ਮਹੀਨੇ ਸਾਰੀ ਪੈਡ ਵਗੈਰਾ ਬੰਦ ਰਹੂਗੀ। ਹੁਣ ਹੀਟਿੰਗ ਦੀ ਲੋੜ ਪੈਣੀ ਆ ਜ਼ਿਆਦਾ ਤੋਂ ਜ਼ਿਆਦਾ, ਭੱਠੀਆਂ ਵਗੈਰਾ ਕਰਾਂਗੇ ਫਿੱਟ। ਲਓ ਜੀ, ਸ਼ੈੱਡ 'ਚ ਕਰਤਾ ਜੀ ਧੂੰਆਂ ਆਪਾਂ।
ਬਣ ਗਏ ਬੱਦਲ, ਤਾਂ ਕਿ ਵਾਇਰਲ ਵਗੈਰਾ ਥੋੜ੍ਹਾ ਚੰਗੇ ਤਰੀਕੇ ਨਾਲ ਮਰ ਜੇ। ਲਓ ਜੀ, ਬਿਰਲਾ ਥਾਈ ਧੂੰਆਂ ਨਿਕਲ ਹੀ ਜਾਂਦਾ, ਧੂੰਆਂ ਪੂਰਾ ਅੰਦਰ ਚੰਗੇ ਤਰੀਕੇ ਨਾਲ ਕਰਤਾ ਆਪਾਂ, ਜਿਹੜਾ ਵਾਇਰਲ ਵਗੈਰਾ ਪੂਰਾ ਵਧੀਆ ਤਰੀਕੇ ਨਾਲ ਮਰ ਜੇ, ਬੱਚੇ 'ਚ ਅੱਗੇ ਜਾ ਕੇ ਕੋਈ ਦਿੱਕਤ ਨਾ ਆਵੇ ਆਪਣੇ 'ਚ। ਤੇ ਗੇਟ ਖੋਲ੍ਹ ਕੇ ਦਿਖਾਈਏ ਤੁਹਾਨੂੰ। ਆਉਂਦੇ ਆ ਬਰੋਲੇ ਅੰਦਰੋਂ, ਅੰਦਰ ਕੁਛ ਨਹੀਂ ਦਿਖਦਾ, ਧੂੰਆਂ ਧਾਰ ਹੋ ਗਿਆ ਪੂਰਾ। ਬੰਦਾ ਵੀ ਸਾਡਾ ਦਿਖਦਾ ਨਹੀਂ, ਪਤਾ ਨਹੀਂ ਕਿੱਧਰ ਭੱਜ ਗਿਆ। ਉਹ ਕਿਉਂ ਆ ਗਿਆ ਧੂੰਆਂ?
ਆ ਰਿਹਾ, ਹੌਲੀ ਹੌਲੀ ਆ ਰਿਹਾ ਹੁਣ।
ਆ ਰਿਹਾ ਹੌਲੀ ਹੌਲੀ।
ਹਾਂ, ਸਾਰੇ ਚ ਖਿਲਰ ਕੇ ਆ ਰਿਹਾ ਨਾ।
ਦੇਖੋ ਜੀ, ਧੂੰਆਂ ਜਾਈ ਜਾਂਦਾ।
ਤੇ ਫਿਰ ਧੂੰਆਂ ਥੋੜਾ ਤੇਜ਼ ਹੋਊਗਾ ਦੂਸਰਾ।
ਇਹ ਬਹੁਤ ਵਧੀਆ ਚੀਜ਼ ਹੈ ਜੀ, ਇੱਕ ਦੇਸੀ ਨੁਸਖਾ ਗਾ ਤੇ ਵਾਇਰਲ ਮਾਰਨ ਦਾ ਇੱਕ, ਤਾਂ ਕਿ ਜਿਹੜੀ ਦਵਾਈ ਇਹ ਰਗਾਂ 'ਚ ਨਹੀਂ ਵੜਦੀ ਸ਼ੈੱਡ ਦੇ, ਇਹ ਵੜ ਜਾਂਦਾ ਰਗਾਂ 'ਚ। ਇਹ ਸਾਰੇ ਭਰਾ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ। ਲਓ ਜੀ, ਫਾਰਮ ਦੇ ਥੋੜ੍ਹਾ ਜਿਹਾ ਫੂਸ ਘੱਟ ਸੀਗਾ ਤੇ ਲਿਆ ਕੇ ਆਪਾਂ ਪਾਤਾ ਹੋਰ, ਤੇ ਓਕੇ ਤਿਆਰੀ ਹੈ ਜਮਾਂ। ਤੇ ਜਿਹੜਾ ਮੰਗਲਵਾਰ ਆਪਣਾ ਬੱਚਾ ਆਉਣਾ ਗਾ, ਤੇ ਬਰੂਡਿੰਗ ਦਾ ਏਰੀਆ ਦਿਖਾ ਦਿਆਂ ਤੁਹਾਨੂੰ। ਤਿੰਨ ਖਾਨੇ ਤਿਆਰ ਕਰੇ ਆਪਾਂ, ਤਾਂ ਕਿ ਥੋੜ੍ਹਾ ਜਿਹਾ ਹੁਣ ਮੌਸਮ ਠੰਡਾ ਹੀ ਆਊਗਾ ਅੱਗੇ, ਰਾਤ ਵਗੈਰਾ ਹੀ ਠੰਡ ਹੀ ਆ। ਜਗ੍ਹਾ ਆਪਾਂ ਘੱਟ ਹੀ ਦਿੱਤੀ ਆ ਬੱਚੇ ਨੂੰ, ਕਿਉਂਕਿ ਇੱਕ ਦਿਨ ਬਾਅਦ ਤਾਂ ਅਖਬਾਰ ਚੱਕ ਕੇ ਜਿਹੜੀ ਵਧਾਈ ਦਿੰਦੇ ਹੁੰਦੇ ਆਪਾਂ ਜਗ੍ਹਾ। ਦੇਖੋ ਜੀ, ਓਕੇ ਰਿਪੋਰਟ ਆ ਕੰਮ ਜਮਾਂ। ਅਖਬਾਰ ਅਖਬੂਰ ਵਿਛਾਈ ਜਾਂਦੇ ਆ, ਭੱਠੀਆਂ ਲਾ ਕੇ ਜਗ੍ਹਾ ਆਪਣੀ ਪ੍ਰੋਪਰ ਪੂਰੀ ਤਿਆਰ ਕਰ ਦੇਣੀ ਹੈਗੀ। ਤੇ ਤਿੰਨ ਜਗ੍ਹਾ ਤਿੰਨ ਖਾਨੇ ਦਿੱਤੇ ਆਪਾਂ, ਇਹ ਪਿੱਛੋਂ ਇੱਕ ਖਾਨਾ ਛੱਡਤਾ। ਸ਼ੈੱਡ ਇੱਕਦਮ ਓਕੇ ਤਿਆਰ ਆ ਪੂਰਾ, ਧੂੰਆਂ ਧਾਂ ਕਰਤਾ ਸੀ ਅੱਜ ਪੂਰਾ ਪ੍ਰੋਪਰ। ਬਾਕੀ ਠੀਕ ਹੈ ਜੀ, ਅੱਜ ਲਈ ਇੰਨੀ ਵੀਡੀਓ ਬਣਾਵਾਂਗੇ ਆਪਾਂ ਤੇ ਬਾਕੀ ਟਾਈਮ ਟੂ ਟਾਈਮ ਪਾਈ ਜਾਵਾਂਗੇ ਆਪਾਂ। ਇਕੱਲੇ ਇਕੱਲੇ ਦਿਨ ਦੀ ਵੀਡੀਓ ਪਾਇਆ ਕਰਾਂਗੇ। ਹੁਣ ਪੈਂਤੀ ਦਿਨਾਂ ਦੀ, ਪੈਂਤੀ ਦਿਨ ਜਿਹੜਾ ਬਲੌਗ ਆਪਣਾ ਆਊਗਾ। ਤੇ ਕਿਸੇ ਵੀ ਜਾਣਕਾਰੀ ਦੀ ਕਿਸੇ ਭਰਾ ਨੂੰ ਲੋੜ ਆ ਤੇ ਇੰਸਟਾਗ੍ਰਾਮ ਚੈਨਲ ਆਪਣਾ Chahal poultry farm, ਉਹ ਤੇ ਕੰਟੈਕਟ ਕਰ ਸਕਦਾ ਆਪਣੇ ਨਾਲ। ਬਾਕੀ ਓਕੇ ਰਿਪੋਰਟ ਜਮਾਂ।